ਮੇਰਾ ਨਾਮ ਰਵਿੰਦਰ ਸਿੰਘ ਆ ਜੀ ਪਿੰਡ ਸਾਡਾ ਚੰਗਾਲੀ ਤਬਦੀਦ ਅਨਾਰਕਲੀ ਵਸਤੀ ਜਿਹੜਾ ਫਰੋਜਪੁਰ ਸਾਡੇ ਇੱਥੇ ਪਹਿਲਾਂ ਹੜ੍ਹਾਂ ਨੇ ਬਹੁਤ ਸਾਨੂੰ ਜਿਆਦਾ ਪ੍ਰਭਾਵਿਤ ਕੀਤਾ 70 80 ਹਜ਼ਾਰ ਏਕੜ ਸਾਡੇ ਜ਼ਿਲ੍ਹੇ ਦਾ ਨੁਕਸਾਨ ਹੋ ਗਿਆ ਉਸ ਤੋਂ ਬਾਅਦ ਸਾਨੂੰ ਆਸ ਸੀ ਵੀ ਵਧੀਆ ਕਣਕ ਬੀਜੀ ਚਾਹੂ ਮੈਨੂੰ ਹੁਣ ਉਹ ਵੀ ਨਹੀਂ ਲੱਗਦਾ ਕਿਸਾਨ ਭਰਾਵਾਂ ਦੀ ਬੀਜੀ ਚਾਹੂਗੀ ਹੁਣ 4 ਤਰੀਕ ਤੋਂ ਜਿਹੜਾ ਮੀਂਹ ਸਟਾਰਟ ਹੋਇਆ ਇਹਨੇ ਸਾਡੇ ਕਿਸਾਨ ਭਰਾਵਾਂ ਦੇ ਹੋਰ ਸਾਹ ਸੁੱਕਣੇ ਕੀਤੇ ਆ ਜਿਹੜੇ ਧੋਨੇ ਖੜੇ ਸੀ ਉਹ ਵੀ ਡਿੱਗ ਗਏ ਆ ਇਹੜੇ ਕੋਸ਼ ਕਿਸਾਨ ਵੀਰਾਂ ਨੇ ਆਪਣੀ ਕਟਾਈ ਕੀਤੀ ਸੀ ਉਹ ਵੀ ਪਹਿਲੇ ਇਹੋ ਜੀ ਮਾਰ ਪਈ ਮੌਸਮ ਦੀ ਵੀ ਉਹਨਾਂ ਦਾ ਵੀ ਝਾੜ ਬਹੁਤ ਘਟ ਆਇਆ ਹੁਣ ਕੋਸ਼ ਸਾਡੇ ਵੀਰਾਂ ਨੇ ਜੋ ਕੋਈ ਮਿਰਚ ਦੀ ਖੇਤੀ ਕਰਦੇ ਸੀ ਉਹਨਾਂ ਨੇ ਪਨੀਰੀਆਂ ਬੀਜੀਆਂ ਉਹਨਾਂ ਦਾ ਨੁਕਸਾਨ ਹੋ ਗਿਆ ਹੁਣ ਗਾਂਝ ਦੇ ਨਾਲ ਮਟਰਾਂ ਦੀ ਕਰਨੀ ਸੀ ਬਜਾਈ ਉਹਨਾਂ ਵਾਸਤੇ ਵੀ ਖੇਤੀ ਤੇ ਜ਼ਮੀਨ ਤਿਆਰ ਕਰਨੀ ਬਹੁਤ ਔਖੀ ਹੋ ਗਈ ਹੈ ਇਸ ਕਰਕੇ ਜਿਹੜਾ ਸਾਡਾ ਇਹ ਬਹੁਤ ਨੁਕਸਾਨ ਹੋ ਰਿਹਾ ਹੈ ਜਿਹੜਾ ਝੋਨੇ ਦੇ ਪਹਿਲਾਂ ਉਲੀ ਰੋਗ ਸੀਗਾ ਉਲੀ ਰੋਗ ਤੋਂ ਮਾਹਾ ਜੇ ਕਿਸਾਨਾਂ ਨੂੰ ਯਾਤਮੇ ਸੀਗੀ ਵੀ ਘਟਿਆ ਸੀਗਾ ਪਰ ਹੁਣ ਬਾਰਿਸ਼ ਨੇ ਜਿਹੜਾ ਹੈਗਾ ਵੱਡੀ ਤਦਾਦ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਆਪਣਾ ਨੁਕਸਾਨ ਘੱਲਦਾ ਪੈ ਰਿਹਾ ਹਾਂਜੀ ਉਸ ਦੇ ਨਾਲ ਤਕਰੀਬਨ ਕਿਸਾਨ ਦਾ 20% ਨੁਕਸਾਨ ਹੋਇਆ ਉਲੀ ਰੋਗ ਨਾਲ ਹੁਣ ਉਹ ਉਲੀ ਰੋਗ ਨਾਲ ਜਿਹੜਾ ਦਾਣੇ ਕਾਲੇ ਹੋ ਗਏ ਸੀ ਉਹ ਵੀ ਮਾਰਕੀਟ 'ਚ ਜਾ ਕੇ ਉਹਦਾ ਸਹੀ ਰੇਟ ਨਹੀਂ ਲੱਗਣਾ ਇੱਕ ਉਹਦਾ ਰੇਟ ਘੱਟ ਲੱਗਣਾ ਇੱਕ ਉਹਦਾ ਵਜ਼ਨ ਘਟ ਹੋ ਗਿਆ ਕਿਸਾਨ ਨੂੰ ਬਹੁਤ ਨੁਕਸਾਨ ਆ ਕਿੰਨਾ ਕੁ ਜਿਹੜਾ ਹੈਗਾ ਇਸ ਏਰੀਆ ਦੇ ਵਿੱਚ ਜਿਹੜੀ ਫਸਲ ਜਿਹੜੀ ਹੈਗੀ ਆ ਉਹ ਨੇਰੀ ਨੇ ਲੰਮੀ ਪਾਰਟੀ ਹੈਗੀ ਹੈ ਖਾਰਾ ਤਕਰੀਬਨ 30 ਤੋਂ 40% ਦਾ ਨੁਕਸਾਨ ਹੈਗਾ ਜੀ